ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਮੀਰਾ ਜਦੋਂ ਸ਼ਾਪਿੰਗ ਕਰਕੇ ਘਰ ਆਈ ਤਾਂ ਉਸਦੇ ਹੱਥਾਂ ਵਿੱਚ ਬਹੁਤ ਸਾਰੇ ਲਿਫਾਫੇ ਸੀ, ਜਿਨ੍ਹਾਂ ਨੂੰ ਵੇਖ ਕੇ ਉਸਦੇ ਪਤੀ ਨੇ ਪੁੱਛਿਆ, ਇਹ ਸਭ ਕੀ ਹੈ ਮੀਰਾ, ਤੂੰ ਅੱਜ ਫੇਰ ਸ਼ਾਪਿੰਗ ਕਰਕੇ ਆਈ ਹੈ? ਕੀ ਦੱਸਾਂ ਮਨੋਜ, ਅੱਜ ਤਾਂ ਬਹੁਤ ਭਾਰੀ ਸੇਲ ਲੱਗੀ ਸੀ। ਇਸ ਦੇ ਬਾਰੇ ਵਿੱਚ ਮੈਨੂੰ ਵੀ ਨਹੀਂ ਪਤਾ ਸੀ, ਉਹ ਤਾਂ ਕੱਲ੍ਹ ਮਿਸਿਜ਼ ਮਲਹੋਤਰਾ ਨੇ ਕਿੱਟੀ ਪਾਰਟੀ ਵਿੱਚ ਦੱਸਿਆ ਸੀ। ਵਧੀਆ ਬ੍ਰਾਂਡਡ ਕੱਪੜੇ ਤੇ ਮੇਕਅਪ ਦਾ ਸਮਾਨ ਬਹੁਤ ਹੀ ਘੱਟ ਰੇਟ 'ਤੇ ਮਿਲ ਗਿਆ। ਮੈਂ ਤਾਂ ਇਹ ਸਭ ਦੇਖ ਕੇ ਆਪਣੇ ਆਪ ਨੂੰ ਰੋਕ ਨਾ ਸਕੀ। ਆਹ ਦੇਖੋ ਕਿੰਨਾ ਸੋਹਣਾ ਸੂਟ ਹੈ, ਅੱਧੇ ਮੁੱਲ ਵਿੱਚ ਮਿਲਿਆ ਹੈ। ਮੀਰਾ ਦੀ ਗੱਲ ਸੁਣ ਕੇ ਮਨੋਜ ਗੁੱਸੇ ਨਾਲ ਬੋਲਿਆ, ਤੇਰੀ ਇਹ ਫਜ਼ੂਲ ਖਰਚੀ ਕਦੋਂ ਖਤਮ ਹੋਵੇਗੀ ਮੀਰਾ? ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਹੈ ਕਿ ਇਹਨਾਂ ਬੇਕਾਰ ਦੀਆਂ ਚੀਜ਼ਾਂ ਵਿੱਚ ਪੈਸਾ ਖਰਾਬ ਨਾ ਕਰਿਆ ਕਰ। ਹੁਣ ਤਾਂ ਇਹ ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ ਹੈ। ਮਨੋਜ ਨੇ ਗੁੱਸੇ ਵਿੱਚ ਵੇਖ ਕੇ ਮੀਰਾ ਨੂੰ ਕਹਿਣ ਲੱਗੇ, ਮੇਰੀਆਂ ਸਹੇਲੀਆਂ ਹਰ ਪਾਰਟੀ ਵਿੱਚ ਮਹਿੰਗੇ ਕੱਪੜੇ ਤੇ ਗਹਿਣੇ ਪਾ ਕੇ ਆਉਂਦੀਆਂ ਹਨ। ਮੈਨੂੰ ਵੀ ਸਜਣ ਸੰਵਰਨ ਦਾ ਸ਼ੌਕ ਹੈ। ਜਵੈਲਰੀ ਨਾ ਸਹੀ, ਪਰ ਮੈਂ ਆਪਣੀ ਪਸੰਦ ਦੇ ਕੱਪੜੇ ਤਾਂ ਖਰੀਦ ਹੀ ਸਕਦੀ ਹਾਂ। ਮੀਰਾ ਨੇ ਥੋੜ੍ਹਾ ਨਾਰਾਜ਼ ਹੁੰਦੇ ਹੋਏ ਕਿਹਾ। ਮੀਰਾ ਦੀ ਗੱਲ ਸੁਣ ਕੇ ਮਨੋਜ ਦਾ ਗੁੱਸਾ ਹੋਰ ਵੱਧ ਗਿਆ ਤੇ ਕਹਿਣ ਲੱਗਿਆ ਕਿ ਤੂੰ ਸਹੇਲੀਆਂ ਦੀ ਦੇਖਾ-ਦੇਖੀ ਵਿੱਚ ਆਪਣਾ ਘਰ ਬਰਬਾਦ ਕਰ ਦੇਵੇਂਗੀ। ਤੈਨੂੰ ਅੰਦਾਜ਼ਾ ਵੀ ਹੈ ਸਾਡੇ ਬੱਚੇ ਜਿਸ ਹੋਸਟਲ ਵਿੱਚ ਪੜ੍ਹਦੇ ਹਨ, ਉੱਥੋਂ ਦੀ ਫੀਸ ਬਹੁਤ ਵੱਧ ਗਈ ਹੈ। ਤੇਰੀ ਇਹ ਫਜ਼ੂਲ ਖਰਚੀ ਮੈਨੂੰ ਕੰਗਾਲ ਕਰ ਦੇਵੇਗੀ। ਮੀਰਾ ਨੇ ਥੋੜ੍ਹੀ ਨਾਰਾਜ਼ਗੀ ਦਿਖਾਉਂਦੇ ਹੋਏ ਕਿਹਾ, ਕੀ ਮੈਂ ਆਪਣੀ ਪਸੰਦ ਦਾ ਕੁਝ ਵੀ ਨਹੀਂ ਲੈ ਸਕਦੀ? ਮੀਰਾ ਤੇ ਮਨੋਜ ਬਹਿਸ ਕਰਨ ਲੱਗੇ। ਉਹਨਾਂ ਦੀ ਬਹਿਸ ਚੱਲ ਰਹੀ ਸੀ ਤਾਂ ਮੀਰਾ ਦੇ ਡੈਡੀ ਦਾ ਫੋਨ ਆਇਆ। ਮੀਰਾ ਨੇ ਆਪਣੇ ਡੈਡੀ ਦਾ ਹਾਲ ਚਾਲ ਪੁੱਛਿਆ ਤਾਂ ਅੱਗੋਂ ਉਸਦੇ ਡੈਡੀ ਨੇ ਕਿਹਾ ਕਿ ਮੇਰੀ ਥੋੜ੍ਹੀ ਤਬੀਅਤ ਖਰਾਬ ਹੈ, ਚੈੱਕਅਪ ਕਰਾਉਣ ਬਾਰੇ ਸੋਚ ਰਿਹਾ ਸੀ, ਪਰ ਇਕੱਲਾ ਕਿਵੇਂ ਜਾਵਾਂ। ਅਸਲ ਵਿੱਚ ਮੀਰਾ ਆਪਣੇ ਮਾਂ-ਬਾਪ ਦੀ ਇਕਲੌਤੀ ਸੰਤਾਨ ਸੀ। ਕੁਝ ਮਹੀਨੇ ਪਹਿਲਾਂ ਮੀਰਾ ਦੀ ਮਾਂ ਦੀ ਮੌਤ ਹੋ ਚੁੱਕੀ ਸੀ। ਮੀਰਾ ਆਪਣੇ ਮੀਰਾ ਨੇ ਆਪਣੇ ਡੈਡੀ ਨੂੰ ਕਿਹਾ, ਤੁਸੀਂ ਚਾਚਾ ਜੀ ਦੇ ਮੁੰਡੇ ਨੂੰ ਨਾਲ ਲੈ ਕੇ ਡਾਕਟਰ ਕੋਲ ਚਲੇ ਜਾਓ, ਮੈਂ ਉਹਨਾਂ ਨੂੰ ਫੋਨ ਕਰ ਦਿੰਦੀ ਹਾਂ। ਮੀਰਾ ਦੇ ਡੈਡੀ ਨੇ ਕਿਹਾ ਕਿ ਪੁੱਤਰ, ਉਹ ਤਾਂ ਆਪਣੇ ਘਰਵਾਲੀ ਅਤੇ ਬੱਚਿਆਂ ਨੂੰ ਲੈ ਕੇ ਘੁੰਮਣ ਫਿਰਨ ਲਈ ਗਿਆ ਹੈ। ਮੀਰਾ ਨੇ ਆਪਣੇ ਡੈਡੀ ਨੂੰ ਕਿਹਾ, ਤੁਸੀਂ ਆਰਾਮ ਕਰੋ, ਮੈਂ ਤੁਹਾਨੂੰ ਬਾਅਦ ਵਿੱਚ ਫੋਨ ਕਰਦੀ ਹਾਂ। ਮੀਰਾ ਨੇ ਆਪਣੇ ਡੈਡੀ ਨਾਲ ਗੱਲ ਕਰਕੇ ਮਨੋਜ ਨੂੰ ਕਿਹਾ ਕਿ ਡੈਡੀ ਬਿਮਾਰ ਹਨ, ਚਾਚਾ ਜੀ ਦੇ ਪਰਿਵਾਰ ਵਾਲੇ ਕਿਤੇ ਘੁੰਮਣ ਲਈ ਚਲੇ ਗਏ ਹਨ। ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣ ਵਾਲਾ ਕੋਈ ਨਹੀਂ ਹੈ। ਘਰ ਵਿੱਚ ਡੈਡੀ ਦੀ ਦੇਖਭਾਲ ਕਰਨ ਵਾਲਾ ਵੀ ਕੋਈ ਨਹੀਂ ਹੈ। ਮੈਨੂੰ ਲੱਗਦਾ ਹੈ ਸਾਨੂੰ ਡੈਡੀ ਨੂੰ ਆਪਣੇ ਕੋਲ ਲੈ ਆਉਣਾ ਚਾਹੀਦਾ ਹੈ। ਮਨੋਜ ਨੇ ਮਨ ਹੀ ਮਨ ਸੋਚਿਆ, ਹੁਣ ਇੱਕ ਹੋਰ ਖਰਚ। ਮੀਰਾ, ਉਹ ਕੀ ਹੈ ਨਾ, ਮੌਸਮ ਬਦਲ ਰਿਹਾ ਹੈ, ਜਿਸ ਦੇ ਕਾਰਨ ਥੋੜ੍ਹੀ ਬਹੁਤ ਤਬੀਅਤ ਤਾਂ ਖਰਾਬ ਹੋ ਹੀ ਜਾਂਦੀ ਹੈ। ਸ਼ਹਿਰ ਵਿੱਚ ਪ੍ਰਦੂਸ਼ਣ ਬਹੁਤ ਹੈ। ਕੀ ਪਤਾ ਹੈ ਡੈਡੀ ਦਾ ਪਿੰਡ ਵਿੱਚੋਂ ਇੱਥੇ ਆ ਕੇ ਜੀਅ ਲੱਗੇ ਜਾਂ ਨਾ। ਉਹਨਾਂ ਨੂੰ ਬੇਵਜ੍ਹਾ ਤੰਗ ਕਰਨਾ ਠੀਕ ਨਹੀਂ। ਮੀਰਾ ਮਨੋਜ ਦੀ ਗੱਲ ਸੁਣ ਕੇ ਚੁੱਪ ਕਰ ਗਈ, ਪਰ ਉਸਦੇ ਮਨ ਵਿੱਚ ਅਜੀਬ ਜਿਹੀ ਬੇਚੈਨੀ ਸੀ। ਉਹ ਆਪਣੇ ਡੈਡੀ ਬਾਰੇ ਸੋਚ ਕੇ ਵਾਰ-ਵਾਰ ਪਰੇਸ਼ਾਨ ਹੋ ਰਹੀ ਸੀ। ਮਨੋਜ ਨੇ ਕਿਹਾ, "ਮੀਰਾ, ਮੈਂ ਤੇਰੀ ਪਰੇਸ਼ਾਨੀ ਸਮਝਦਾ ਹਾਂ, ਪਰ ਬੁਢਾਪੇ ਵਿੱਚ ਆ ਕੇ ਇਹ ਸਭ ਚੱਲਦਾ ਰਹਿੰਦਾ ਹੈ। ਤੂੰ ਡੈਡੀ ਨੂੰ ਹੁਣ ਹਾਲ-ਚਾਲ ਪੁੱਛਦੀ ਰਿਹਾ ਕਰ। ਜੇਕਰ ਉਹਨਾਂ ਦੀ ਤਬੀਅਤ ਜ਼ਿਆਦਾ ਖ਼ਰਾਬ ਹੈ ਤਾਂ ਤੂੰ ਹੀ ਪਿੰਡ ਚਲੀ ਜਾ।" ਇਸ ਤਰ੍ਹਾਂ ਦੋ ਦਿਨ ਲੰਘ ਗਏ। ਜਦੋਂ ਤੀਜੇ ਦਿਨ ਮੀਰਾ ਨੇ ਆਪਣੇ ਡੈਡੀ ਨੂੰ ਫੋਨ ਕੀਤਾ ਤਾਂ ਉਸਦੇ ਡੈਡੀ ਨੇ ਕਿਹਾ, "ਪੁੱਤਰ, ਦਵਾਈ ਨਾਲ ਕੋਈ ਫਰਕ ਨਹੀਂ ਪਿਆ। ਮੈਂ ਸੋਚ ਰਿਹਾ ਹਾਂ ਕਿਸੇ ਹੋਰ ਡਾਕਟਰ ਨੂੰ ਦਿਖਾ ਲਵਾਂ, ਪਰ ਇਕੱਲਾ ਜਾਣ ਵਿੱਚ ਬਹੁਤ ਮੁਸ਼ਕਲ ਹੋ ਰਹੀ ਹੈ।" "ਤੁਸੀਂ ਚਿੰਤਾ ਨਾ ਕਰੋ ਡੈਡੀ, ਮੈਂ ਹੀ ਕੁਝ ਕਰਦੀ ਹਾਂ।" ਡੈਡੀ ਨਾਲ ਗੱਲ ਕਰਨ ਤੋਂ ਬਾਅਦ ਮੀਰਾ ਮਨੋਜ ਕੋਲ ਆਈ ਤੇ ਕਿਹਾ, "ਡੈਡੀ ਦੀ ਤਬੀਅਤ ਵਿੱਚ ਕੋਈ ਸੁਧਾਰ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆ ਜਾਓ।" "ਮੀਰਾ, ਮੈਂ ਸਮਝਦਾ ਹਾਂ ਡੈਡੀ ਮੁਸ਼ਕਲ ਵਿੱਚ ਹਨ, ਪਰ ਮੇਰੇ ਦਫ਼ਤਰ ਦਾ ਕੰਮ ਬਹੁਤ ਜ਼ਿਆਦਾ ਹੈ। ਮੈਂ ਤਾਂ ਨਹੀਂ ਜਾ ਸਕਦਾ। ਡੈਡੀ ਨੂੰ ਆਖ ਕਿ ਉਹ ਉੱਥੋਂ ਹੀ ਕਿਸੇ ਹੋਰ ਡਾਕਟਰ ਤੋਂ ਦਵਾਈ ਲੈ ਲੈਣ।" ਮਨੋਜ ਦੀ ਗੱਲ ਸੁਣ ਕੇ ਮੀਰਾ ਚੁੱਪਚਾਪ ਰਸੋਈ ਵਿੱਚ ਜਾ ਕੇ ਕੰਮ ਕਰਨ ਲੱਗ ਪਈ। ਮਨੋਜ ਅਖ਼ਬਾਰ ਪੜ੍ਹਦਾ ਹੋਇਆ ਆਪਣੇ ਆਪ ਵਿੱਚ ਹੀ ਬੋਲਣ ਲੱਗਿਆ ਕਿ ਇਹ ਤਾਂ ਹੱਦ ਹੋ ਗਈ, ਇਸ ਦੇ ਡੈਡੀ ਤਾਂ ਰੋਜ਼ ਹੀ ਫੋਨ ਕਰਕੇ ਸਾਨੂੰ ਆਉਣ ਲਈ ਕਹਿ ਦਿੰਦੇ ਹਨ। ਸਾਡੇ ਕੋਲ ਇੰਨਾ ਫਾਲਤੂ ਟਾਈਮ ਕਿੱਥੇ ਹੈ? ਜੇਕਰ ਬਿਮਾਰ ਹਨ ਤਾਂ ਖੁਦ ਹੀ ਡਾਕਟਰ ਕੋਲ ਕਿਉਂ ਨਹੀਂ ਚਲੇ ਜਾਂਦੇ? ਮੀਰਾ ਵੀ ਉਹਨਾਂ ਨੂੰ ਇੱਥੇ ਲਿਆਉਣ ਦਾ ਸੋਚ ਰਹੀ ਹੈ। ਮੈਂ ਕਿਹੜਾ ਉਸ ਦੇ ਡੈਡੀ ਦਾ ਠੇਕਾ ਲੈ ਰੱਖਿਆ ਹੈ। ਮਨੋਜ ਦਫ਼ਤਰ ਚਲਾ ਗਿਆ। ਮੀਰਾ ਜਲਦੀ-ਜਲਦੀ ਘਰ ਦੇ ਕੰਮ ਨਿਪਟਾਉਣ ਲੱਗੀ। ਥੋੜ੍ਹੇ ਟਾਈਮ ਬਾਅਦ ਮੀਰਾ ਦੀ ਕਿਰਾਏਦਾਰ ਉਸ ਕੋਲ ਆਈ। ਉਸ ਨੂੰ ਉਦਾਸ ਵੇਖ ਕੇ ਪੁੱਛਣ ਲੱਗੀ ਕਿ ਕੀ ਹੋਇਆ ਹੈ, ਤੁਸੀਂ ਉਦਾਸ ਲੱਗ ਰਹੇ ਹੋ? ਮੀਰਾ ਨੇ ਦੱਸਿਆ ਕਿ ਦੀਦੀ, ਮੇਰੇ ਡੈਡੀ ਦੀ ਤਬੀਅਤ ਖ਼ਰਾਬ ਹੈ। ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣ ਵਾਲਾ ਕੋਈ ਨਹੀਂ ਹੈ, ਪਰ ਮਨੋਜ ਕੋਲ ਦਫ਼ਤਰ ਦਾ ਕੰਮ ਬਹੁਤ ਜ਼ਿਆਦਾ ਹੈ, ਇਸ ਲਈ ਉਹ ਵੀ ਨਹੀਂ ਜਾ ਸਕਦੇ। ਮੀਰਾ ਦੀ ਕਿਰਾਏਦਾਰ ਨਿਸ਼ਾ ਨੇ ਆਪਣੇ ਘਰ ਵਾਲੇ ਨੂੰ ਦੱਸਿਆ ਕਿ ਭਾਬੀ ਜੀ ਦੇ ਡੈਡੀ ਦੀ ਤਬੀਅਤ ਖ਼ਰਾਬ ਹੈ, ਪਰ ਮਨੋਜ ਕੋਲ ਅੰਕਲ ਜੀ ਨੂੰ ਡਾਕਟਰ ਕੋਲ ਲੈ ਕੇ ਜਾਣ ਦਾ ਟਾਈਮ ਨਹੀਂ ਹੈ। ਤਾਂ ਨਿਸ਼ਾ ਦੇ ਘਰ ਵਾਲਾ ਕਹਿਣ ਲੱਗਿਆ, ਜੇਕਰ ਮਨੋਜ ਕੋਲ ਟਾਈਮ ਨਹੀਂ ਹੈ ਤਾਂ ਤੂੰ ਭਾਬੀ ਜੀ ਦੇ ਨਾਲ ਚਲੀ ਜਾ, ਮੈਂ ਤੁਹਾਨੂੰ ਛੱਡ ਆਉਂਦਾ ਹਾਂ। ਮੀਰਾ ਕਹਿਣ ਲੱਗੀ ਕਿ ਮੈਂ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ। ਨਿਸ਼ਾ ਦੇ ਘਰ ਵਾਲਾ ਕਹਿਣ ਲੱਗਿਆ ਕਿ ਇਸ ਵਿੱਚ ਪਰੇਸ਼ਾਨੀ ਦੀ ਕੋਈ ਗੱਲ ਨਹੀਂ ਹੈ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਹੀ ਤਾਂ ਰਹਿੰਦੇ ਹਾਂ। ਜੇਕਰ ਅਸੀਂ ਇੱਕ ਦੂਜੇ ਦੇ ਕੰਮ ਨਹੀਂ ਆਵਾਂਗੇ ਤਾਂ ਹੋਰ ਕੌਣ ਆਵੇਗਾ? ਨਿਸ਼ਾ ਦੇ ਘਰ ਵਾਲੇ ਨੇ ਮੀਰਾ ਅਤੇ ਨਿਸ਼ਾ ਨੂੰ ਗੱਡੀ ਵਿੱਚ ਬਿਠਾਇਆ ਤੇ ਪਿੰਡ ਵੱਲ ਚੱਲ ਪਏ। ਪਿੰਡ ਜਾ ਕੇ ਉਹ ਸਾਰੇ ਮੀਰਾ ਦੇ ਡੈਡੀ ਨੂੰ ਡਾਕਟਰ ਕੋਲ ਲੈ ਗਏ। ਡਾਕਟਰ ਨੇ ਉਹਨਾਂ ਦੇ ਟੈਸਟ ਕੀਤੇ ਤੇ ਦਵਾਈ ਦਿੱਤੀ। ਮੀਰਾ ਕੁਝ ਦਿਨਾਂ ਲਈ ਆਪਣੇ ਡੈਡੀ ਕੋਲ ਪਿੰਡ ਹੀ ਰੁਕ ਗਈ। ਨਿਸ਼ਾ ਤੇ ਉਸਦਾ ਘਰ ਵਾਲਾ ਵਾਪਸ ਆ ਗਏ। ਉਹਨਾਂ ਨੇ ਮੀਰਾ ਨੂੰ ਕਿਹਾ ਕਿ ਜੇਕਰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸਾਨੂੰ ਫੋਨ ਕਰ ਦੇਣਾ।
ਕੁਝ ਦਿਨਾਂ ਬਾਅਦ ਮੀਰਾ ਵਾਪਸ ਆ ਗਈ ਤੇ ਮਨੋਜ ਪੁੱਛਣ ਲੱਗਿਆ, "ਹੁਣ ਡੈਡੀ ਦੀ ਤਬੀਅਤ ਕਿਵੇਂ ਹੈ?" ਮੀਰਾ ਨੇ ਕਿਹਾ, "ਹੁਣ ਠੀਕ ਹਨ, ਸ਼ੂਗਰ ਜ਼ਿਆਦਾ ਵਧ ਗਈ ਸੀ, ਇਸ ਲਈ ਉਹਨਾਂ ਦੀ ਤਬੀਅਤ ਵਿਗੜ ਗਈ।" ਮੀਰਾ ਨੇ ਮਨੋਜ ਨੂੰ ਦੱਸਿਆ ਕਿ ਡੈਡੀ ਦਾ ਜੋ ਕੋਰਟ ਵਿੱਚ ਕੇਸ ਚੱਲਦਾ ਸੀ, ਉਹ ਕੇਸ ਡੈਡੀ ਜਿੱਤ ਗਏ ਹਨ। ਤੁਹਾਨੂੰ ਪਤਾ ਹੈ ਮਨੋਜ, ਉਸ ਜ਼ਮੀਨ ਦੀ ਕੀਮਤ ਪੰਜ ਕਰੋੜ ਰੁਪਏ ਹੋ ਗਈ ਹੈ। ਇਹ ਸੁਣ ਕੇ ਮਨੋਜ ਦੇ ਚਿਹਰੇ 'ਤੇ ਇੱਕਦਮ ਖੁਸ਼ੀ ਆ ਗਈ। ਉਸ ਨੂੰ ਲੱਗਿਆ ਜਿਵੇਂ ਉਸ ਨੂੰ ਕਿਸੇ ਖਜ਼ਾਨੇ ਦੀ ਚਾਬੀ ਹੀ ਮਿਲ ਗਈ ਹੋਵੇ। "ਵਾਹ ਮੀਰਾ, ਇਹ ਤੂੰ ਬੜੀ ਵਧੀਆ ਖ਼ਬਰ ਸੁਣਾਈ ਹੈ। ਡੈਡੀ ਨੇ ਦੱਸਿਆ ਕੁਝ? ਉਹ ਇਸ ਪੈਸੇ ਦਾ ਕੀ ਕਰਨਗੇ?" ਮਨੋਜ, ਜਦੋਂ ਸਰੀਰ ਹੀ ਸਾਥ ਨਾ ਦੇਵੇ ਤਾਂ ਫਿਰ ਪੈਸਾ ਕਿਸ ਕੰਮ ਦਾ? ਮਨੋਜ ਦੇ ਮਨ ਵਿੱਚ ਖਲਬਲੀ ਮੱਚ ਗਈ। ਉਸਨੇ ਸੋਚਿਆ ਕਿ ਮੀਰਾ ਆਪਣੇ ਡੈਡੀ ਦੀ ਇਕਲੌਤੀ ਸੰਤਾਨ ਹੈ। ਮਨੋਜ ਨੂੰ ਲੱਗਣ ਲੱਗਿਆ ਕਿ ਕਿਤੇ ਮੀਰਾ ਦੇ ਡੈਡੀ ਇਹ ਜ਼ਮੀਨ ਆਪਣੇ ਭਰਾ ਦੇ ਬੇਟੇ ਨੂੰ ਨਾ ਦੇ ਦੇਣ। ਮਨੋਜ ਨੂੰ ਖਿਆਲਾਂ ਵਿੱਚ ਡੁੱਬਿਆ ਹੋਇਆ ਵੇਖ ਕੇ ਮੀਰਾ ਨੇ ਪੁੱਛਿਆ, "ਮਨੋਜ, ਕੀ ਸੋਚ ਰਹੇ ਹੋ?" ਤਾਂ ਮਨੋਜ ਕਹਿਣ ਲੱਗਿਆ ਕਿ ਮੈਨੂੰ ਲੱਗਦਾ ਹੈ ਸਾਨੂੰ ਡੈਡੀ ਨੂੰ ਆਪਣੇ ਕੋਲ ਲੈ ਆਉਣਾ ਚਾਹੀਦਾ ਹੈ। ਉਹਨਾਂ ਦੀ ਤਬੀਅਤ ਠੀਕ ਨਹੀਂ ਰਹਿੰਦੀ। ਜੇਕਰ ਡੈਡੀ ਸਾਡੇ ਕੋਲ ਆ ਜਾਣਗੇ ਤਾਂ ਅਸੀਂ ਉਹਨਾਂ ਦਾ ਖਿਆਲ ਰੱਖਾਂਗੇ। ਮੀਰਾ ਕਹਿਣ ਲੱਗੀ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਪਰ ਤੁਸੀਂ ਤਾਂ ਕਿਹਾ ਕਿ ਦਫ਼ਤਰ ਵਿੱਚ ਬਹੁਤ ਜ਼ਿਆਦਾ ਕੰਮ ਹੈ। ਮਨੋਜ ਕਹਿਣ ਲੱਗਿਆ ਕਿ ਮੀਰਾ, ਮੈਨੂੰ ਨਹੀਂ ਪਤਾ ਸੀ ਕਿ ਡੈਡੀ ਦੀ ਤਬੀਅਤ ਇੰਨੀ ਜ਼ਿਆਦਾ ਖਰਾਬ ਹੈ। ਮੀਰਾ ਕਹਿਣ ਲੱਗੀ ਕਿ ਤੁਸੀਂ ਤਾਂ ਕਹਿੰਦੇ ਸੀ ਇੱਥੋਂ ਦਾ ਮਾਹੌਲ ਠੀਕ ਨਹੀਂ ਹੈ, ਡੈਡੀ ਜੀ ਦਾ ਇੱਥੇ ਜੀਅ ਨਹੀਂ ਲੱਗੇਗਾ। ਦੋ ਚਾਰ ਦਿਨ ਨੂੰ ਚਾਚਾ ਜੀ ਦਾ ਪਰਿਵਾਰ ਵਾਪਸ ਆਉਣ ਵਾਲਾ ਹੈ, ਉਹ ਡੈਡੀ ਜੀ ਦਾ ਖਿਆਲ ਰੱਖ ਲੈਣਗੇ। ਨਹੀਂ ਮੀਰਾ, ਮੈਂ ਤਾਂ ਕਹਿੰਦਾ ਹਾਂ ਡੈਡੀ ਨੂੰ ਇੱਥੇ ਹੀ ਲੈ ਆਈਏ। ਤਾਂ ਡੈਡੀ ਨੂੰ ਫੋਨ ਕਰਕੇ ਦੱਸ, ਅਸੀਂ ਛੁੱਟੀ ਵਾਲੇ ਦਿਨ ਉਹਨਾਂ ਨੂੰ ਲੈਣ ਲਈ ਜਾ ਰਹੇ ਹਾਂ। ਅਗਲੇ ਦਿਨ ਜਦੋਂ ਸਵੇਰੇ ਮੀਰਾ ਉੱਠੀ ਤਾਂ ਮਨੋਜ ਮੀਰਾ ਦੇ ਉੱਠਣ ਤੋਂ ਪਹਿਲਾਂ ਹੀ ਤਿਆਰ ਹੋ ਚੁੱਕਿਆ ਸੀ। ਮੀਰਾ ਨੇ ਪੁੱਛਿਆ ਕਿ ਮਨੋਜ, ਅੱਜ ਦਫ਼ਤਰ ਜਲਦੀ ਜਾਣਾ ਹੈ? ਤੁਸੀਂ ਇੰਨੀ ਸੁਬਾਹ-ਸੁਬਾਹ ਕਿਉਂ ਤਿਆਰ ਹੋ ਗਏ? ਨਹੀਂ ਮੀਰਾ, ਮੈਂ ਅੱਜ ਦਫ਼ਤਰ ਤੋਂ ਛੁੱਟੀ ਲਈ ਹੈ। ਛੁੱਟੀ? ਮੀਰਾ ਨੇ ਹੈਰਾਨ ਹੋ ਕੇ ਪੁੱਛਿਆ, ਕਿਉਂ, ਕੋਈ ਖਾਸ ਗੱਲ ਹੈ? ਹਾਂ ਮੀਰਾ, ਆਪਾਂ ਅੱਜ ਹੀ ਡੈਡੀ ਨੂੰ ਲੈਣ ਲਈ ਪਿੰਡ ਜਾ ਰਹੇ ਹਾਂ। ਪਰ ਮਨੋਜ, ਤੁਸੀਂ ਤਾਂ ਕਹਿੰਦੇ ਸੀ ਕਿ ਛੁੱਟੀ ਵਾਲੇ ਦਿਨ ਚੱਲਾਂਗੇ, ਤਾਂ ਅਚਾਨਕ ਕੀ ਹੋਇਆ? ਕਹਿਣ ਲੱਗਿਆ, ਉਹਨਾਂ ਦੀ ਸਿਹਤ ਦਾ ਸਵਾਲ ਹੈ, ਇਸ ਮਾਮਲੇ ਵਿੱਚ ਮੈਂ ਕਿਸੇ ਤਰ੍ਹਾਂ ਦੀ ਲਾਪਰਵਾਹੀ ਨਹੀਂ ਕਰ ਸਕਦਾ। ਦੋ ਦਿਨ ਬਾਅਦ ਚਾਚਾ ਜੀ ਦਾ ਪਰਿਵਾਰ ਆ ਰਿਹਾ ਹੈ। ਕੀ ਪਤਾ ਜੇਕਰ ਉਹਨਾਂ ਨੇ ਬਹਿਲਾ-ਫੁਸਲਾ ਕੇ ਜ਼ਮੀਨ ਆਪਣੇ ਕਬਜ਼ੇ ਵਿੱਚ ਲੈ ਲਈ ਤਾਂ ਫਿਰ ਆਪਾਂ ਕੀ ਕਰਾਂਗੇ? ਮੀਰਾ, ਤੂੰ ਡੈਡੀ ਨੂੰ ਹੁਣ ਹੀ ਫੋਨ ਕਰ ਕਿ ਅਸੀਂ ਤੁਹਾਨੂੰ ਲੈਣ ਲਈ ਆ ਰਹੇ ਹਾਂ।
ਜਦੋਂ ਮੀਰਾ ਨੇ ਫੋਨ ਕੀਤਾ ਤਾਂ ਉਸਦੇ ਡੈਡੀ ਨੇ ਕਿਹਾ ਕਿ ਹੁਣ ਮੇਰੀ ਤਬੀਅਤ ਠੀਕ ਹੈ, ਮੈਂ ਇੱਥੇ ਹੀ ਰਹਾਂਗਾ। ਮੀਰਾ ਕਹਿਣ ਲੱਗੀ ਕਿ ਡੈਡੀ, ਜੇਕਰ ਤੁਸੀਂ ਸਾਡੇ ਨਾਲ ਰਹੋਗੇ ਤਾਂ ਅਸੀਂ ਤੁਹਾਡੀ ਵਧੀਆ ਦੇਖਭਾਲ ਕਰ ਸਕਾਂਗੇ। ਮਨੋਜ ਨੇ ਮੀਰਾ ਦੇ ਹੱਥ ਵਿੱਚੋਂ ਫੋਨ ਫੜਿਆ ਤੇ ਕਹਿਣ ਲੱਗੇ, ਡੈਡੀ ਜੀ, ਸਾਡੇ ਲਈ ਤੁਹਾਡੀ ਸਿਹਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅਸੀਂ ਅੱਜ ਹੀ ਤੁਹਾਨੂੰ ਲੈਣ ਆ ਰਹੇ ਹਾਂ। ਮੀਰਾ ਦੇ ਡੈਡੀ ਕਹਿਣ ਲੱਗੇ ਕਿ ਪੁੱਤਰ, ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਹੋ, ਪਰ ਮੈਨੂੰ ਪਿੰਡ ਵਿੱਚ ਰਹਿ ਕੇ ਜ਼ਿਆਦਾ ਸਕੂਨ ਮਿਲਦਾ ਹੈ। ਪਰ ਡੈਡੀ, ਤੁਸੀਂ ਨਹੀਂ ਜਾਣਦੇ, ਇੱਥੇ ਮੀਰਾ ਨੂੰ ਅਤੇ ਮੈਨੂੰ ਤੁਹਾਡੀ ਬਹੁਤ ਚਿੰਤਾ ਰਹਿੰਦੀ ਹੈ। ਜੇਕਰ ਤੁਸੀਂ ਸਾਡੇ ਕੋਲ ਹੋਵੋਗੇ ਤਾਂ ਸਾਡੀ ਚਿੰਤਾ ਵੀ ਖਤਮ ਹੋ ਜਾਵੇਗੀ। ਮੀਰਾ ਦੇ ਡੈਡੀ ਨੂੰ ਮਨੋਜ ਨੂੰ ਆਉਣ ਲਈ ਹਾਂ ਕਰ ਦਿੱਤੀ। ਮੀਰਾ ਦੇ ਡੈਡੀ ਦੇ ਆਉਣ ਤੋਂ ਬਾਅਦ ਘਰ ਵਿੱਚ ਖੁਸ਼ੀ ਦਾ ਮਾਹੌਲ ਹੋ ਗਿਆ। ਮੀਰਾ ਸਾਰਾ ਦਿਨ ਆਪਣੇ ਡੈਡੀ ਦਾ ਖਿਆਲ ਰੱਖਦੀ। ਮਨੋਜ ਦਫ਼ਤਰੋਂ ਆਉਣ ਤੋਂ ਬਾਅਦ ਉਹਨਾਂ ਕੋਲ ਬੈਠਦਾ ਅਤੇ ਗੱਲਾਂ ਕਰਦਾ। ਕਈ ਦਿਨ ਇਸ ਤਰ੍ਹਾਂ ਹੀ ਚੱਲਦਾ ਰਿਹਾ। ਇੱਕ ਦਿਨ ਮਨੋਜ ਮੁੱਦੇ ਦੀ ਗੱਲ 'ਤੇ ਆਇਆ। ਕਹਿਣ ਲੱਗਿਆ, ਡੈਡੀ, ਸਾਡਾ ਘਰ ਥੋੜ੍ਹਾ ਪੁਰਾਣਾ ਲੱਗਦਾ ਹੈ। ਬੱਚੇ ਆਪਣੇ ਦੋਸਤਾਂ ਨੂੰ ਘਰ ਲੈ ਕੇ ਆਉਣ ਵਿੱਚ ਸ਼ਰਮ ਮਹਿਸੂਸ ਕਰਦੇ ਹਨ। ਜੇਕਰ ਕਿਸੇ ਵਧੀਆ ਸੁਸਾਇਟੀ ਵਿੱਚ ਘਰ ਲੈਣ ਦੀ ਸੋਚਦੇ ਹਾਂ ਤਾਂ ਪੈਸਾ ਬਹੁਤ ਚਾਹੀਦਾ ਹੈ। ਮੈਨੂੰ ਤਾਂ ਸਮਝ ਨਹੀਂ ਆ ਰਿਹਾ ਇਹ ਸਭ ਕਿਵੇਂ ਹੋਵੇਗਾ। ਮੀਰਾ ਦੇ ਡੈਡੀ ਕਹਿਣ ਲੱਗੇ, ਪੁੱਤਰ, ਜੇਕਰ ਇਸ ਵਿੱਚ ਮੇਰੀ ਕੋਈ ਮਦਦ ਚਾਹੀਦੀ ਹੈ ਤਾਂ ਜ਼ਰੂਰ ਦੱਸਣਾ। ਪਰ ਡੈਡੀ, ਇਹ ਤਾਂ ਕਰੋੜਾਂ ਰੁਪਏ ਦੀਆਂ ਗੱਲਾਂ ਹਨ। ਮੀਰਾ ਦੇ ਡੈਡੀ ਨੇ ਕਿਹਾ, ਪੁੱਤਰ, ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕੋਈ ਗੱਲ ਨਹੀਂ। ਮੇਰੇ ਕੋਲ ਜੋ ਕੁਝ ਵੀ ਹੈ ਉਹ ਤੁਹਾਡਾ ਹੀ ਤਾਂ ਹੈ। ਪਿੰਡ ਵਿੱਚੋਂ ਜ਼ਮੀਨ ਵੇਚਣ ਤੋਂ ਬਾਅਦ ਮੈਨੂੰ ਜੋ ਵੀ ਪੈਸਾ ਮਿਲੇਗਾ, ਉਹ ਬਸ ਤੁਹਾਡੇ ਲਈ ਹੀ ਹੈ। ਠੀਕ ਹੈ ਡੈਡੀ ਜੀ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਹੁਣ ਤੋਂ ਹੀ ਵਧੀਆ ਮਾਡਰਨ ਘਰ ਲੱਭਣਾ ਸ਼ੁਰੂ ਕਰ ਦਿੰਦਾ ਹਾਂ। ਪਹਿਲਾਂ-ਪਹਿਲਾਂ ਤਾਂ ਮਨੋਜ ਤੇ ਮੀਰਾ ਡੈਡੀ ਦਾ ਬਹੁਤ ਖਿਆਲ ਰੱਖਦੇ, ਪਰ ਹੌਲੀ-ਹੌਲੀ ਉਹਨਾਂ ਦਾ ਧਿਆਨ ਨਵਾਂ ਘਰ ਲੱਭਣ ਵੱਲ ਹੋ ਗਿਆ। ਇੱਕ ਦਿਨ ਮੀਰਾ ਦੇ ਡੈਡੀ ਦੀ ਤਬੀਅਤ ਫਿਰ ਤੋਂ ਜ਼ਿਆਦਾ ਖਰਾਬ ਹੋ ਗਈ। ਜਦੋਂ ਮੀਰਾ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਦਵਾਈ ਨਹੀਂ ਖਾਧੀ ਟਾਈਮ ਸਿਰ, ਤਾਂ ਉਸਦੇ ਡੈਡੀ ਨੇ ਕਿਹਾ ਕਿ ਮੈਂ ਮਨੋਜ ਨੂੰ ਦਵਾਈ ਲਿਆਉਣ ਲਈ ਕਿਹਾ ਸੀ, ਸ਼ਾਇਦ ਉਹ ਭੁੱਲ ਗਿਆ ਹੋਵੇਗਾ। ਮਨੋਜ ਕਹਿਣ ਲੱਗਿਆ, ਡੈਡੀ, ਮੈਨੂੰ ਮਾਫ਼ ਕਰਨਾ, ਮੈਂ ਦਫ਼ਤਰ ਵਿੱਚ ਮੈਨੂੰ ਬਹੁਤ ਜ਼ਿਆਦਾ ਕੰਮ ਸੀ, ਇਸ ਲਈ ਦਵਾਈ ਨਹੀਂ ਲਿਆ ਸਕਿਆ। ਠੀਕ ਹੈ ਪੁੱਤਰ, ਮੈਨੂੰ ਡਾਕਟਰ ਕੋਲ ਲੈ ਚੱਲੋ। ਮਨੋਜ ਨੇ ਗੱਡੀ ਦੀ ਚਾਬੀ ਚੱਕੀ ਅਤੇ ਮੀਰਾ ਨੂੰ ਨਾਲ ਲੈ ਕੇ ਜਲਦੀ-ਜਲਦੀ ਇਹ ਕਹਿੰਦੇ ਹੋਏ ਚਲਾ ਗਿਆ ਕਿ ਮੈਨੂੰ ਬੈਂਕ ਵਿੱਚ ਕੰਮ ਹੈ, ਤੁਸੀਂ ਚਿੰਤਾ ਨਾ ਕਰੋ, ਅਸੀਂ ਆਉਂਦੇ ਹੋਏ ਤੁਹਾਡੀ ਦਵਾਈ ਲੈ ਆਵਾਂਗੇ। ਤੁਸੀਂ ਆਰਾਮ ਕਰ ਲਓ, ਅਸੀਂ ਜਲਦੀ ਹੀ ਆ ਜਾਵਾਂਗੇ। ਮੀਰਾ ਦੇ ਡੈਡੀ ਦੀ ਤਬੀਅਤ ਜ਼ਿਆਦਾ ਖਰਾਬ ਹੋਈ ਵੇਖ ਕੇ ਨਿਸ਼ਾ ਘਬਰਾ ਗਈ। ਨਿਸ਼ਾ ਨੇ ਆਪਣੇ ਘਰ ਵਾਲੇ ਨੂੰ ਬੁਲਾਇਆ ਤੇ ਉਹ ਮੀਰਾ ਦੇ ਡੈਡੀ ਨੂੰ ਡਾਕਟਰ ਕੋਲ ਲੈ ਗਏ। ਮੀਰਾ ਤੇ ਮਨੋਜ ਆਪਣੀ ਹੀ ਦੁਨੀਆ ਵਿੱਚ ਮਸਤ ਰਹਿਣ ਲੱਗੇ। ਜਦੋਂ ਵੀ ਮੀਰਾ ਦੇ ਡੈਡੀ ਦੀ ਦਵਾਈ ਲਿਆਉਣ ਨੂੰ ਆਖਦੇ ਤਾਂ ਮਨੋਜ ਕਹਿ ਦਿੰਦਾ ਕਿ ਮੈਂ ਕੱਲ੍ਹ ਨੂੰ ਲੈ ਆ ਦੇਵਾਂਗਾ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਸਵੇਰ ਦੇ ਗਿਆਰਾਂ ਵੱਜ ਗਏ ਪਰ ਮੀਰਾ ਨੇ ਆਪਣੇ ਡੈਡੀ ਨੂੰ ਖਾਣਾ ਹੀ ਨਾ ਦਿੱਤਾ। ਮੀਰਾ ਦੇ ਡੈਡੀ ਨੇ ਉਸ ਨੂੰ ਦੋ ਤਿੰਨ ਵਾਰ ਆਵਾਜ਼ ਵੀ ਮਾਰੀ, ਪਰ ਮੀਰਾ ਫੋਨ ਵਿੱਚ ਇੰਨੀ ਵਿਅਸਤ ਸੀ ਕਿ ਉਸਨੇ ਉਹਨਾਂ ਦੀ ਕੋਈ ਗੱਲ ਨਾ ਸੁਣੀ। ਨਿਸ਼ਾ ਉਹਨਾਂ ਦੀ ਆਵਾਜ਼ ਸੁਣ ਕੇ ਉਹਨਾਂ ਦੇ ਕੋਲ ਆਈ ਤੇ ਪੁੱਛਣ ਲੱਗੀ ਕਿ ਕੀ ਗੱਲ ਹੈ ਅੰਕਲ ਜੀ, ਅੱਜ ਭਾਬੀ ਜੀ ਨੇ ਖਾਣਾ ਨਹੀਂ ਬਣਾਇਆ? ਪਤਾ ਨਹੀਂ ਪੁੱਤਰ, ਸ਼ਾਇਦ ਅੱਜ ਮੀਰਾ ਬਹੁਤ ਬਿਜ਼ੀ ਹੈ। ਨਿਸ਼ਾ ਨੇ ਆਪਣੀ ਰਸੋਈ ਵਿੱਚੋਂ ਖਾਣਾ ਲਿਆਂਦਾ ਤੇ ਅੰਕਲ ਜੀ ਨੂੰ ਖਵਾ ਦਿੱਤਾ। ਫਿਰ ਉਹਨਾਂ ਨੂੰ ਦਵਾਈ ਵੀ ਦੇ ਦਿੱਤੀ। ਅੰਕਲ ਜੀ ਨੇ ਬਹੁਤ ਦੁਆਵਾਂ ਦਿੱਤੀਆਂ ਤੇ ਕਿਹਾ, ਬੇਟੀ ਤੂੰ ਹਮੇਸ਼ਾ ਮੇਰੀ ਮਦਦ ਕਰਦੀ ਹੈਂ, ਪਰਮਾਤਮਾ ਤੈਨੂੰ ਖੁਸ਼ ਰੱਖੇ। ਹੁਣ ਮੀਰਾ ਦੇ ਡੈਡੀ ਦਵਾਈ ਲਿਆਉਣ ਲਈ ਨਿਸ਼ਾ ਦੇ ਘਰ ਵਾਲੇ ਨੂੰ ਕਹਿ ਦਿੰਦੇ ਤਾਂ ਉਹ ਲੈ ਆਉਂਦਾ। ਮੀਰਾ ਤੇ ਮਨੋਜ ਨੇ ਵਧੀਆ ਆਲੀਸ਼ਾਨ ਬੰਗਲਾ ਖਰੀਦ ਲਿਆ। ਮਨੋਜ ਅਤੇ ਮੀਰਾ ਨੇ ਆਪਣੇ ਡੈਡੀ ਨੂੰ ਜਲਦੀ ਹੀ ਜ਼ਮੀਨ ਦੀ ਰਜਿਸਟਰੀ ਕਰਵਾਉਣ ਲਈ ਕਿਹਾ। ਮੀਰਾ ਦੇ ਡੈਡੀ ਨੇ ਕਿਹਾ ਕਿ ਅੱਜ ਮੇਰੀ ਤਬੀਅਤ ਠੀਕ ਨਹੀਂ ਹੈ, ਪਹਿਲਾਂ ਡਾਕਟਰ ਕੋਲ ਚੱਲਦੇ ਹਾਂ। ਮਨੋਜ ਕਹਿਣ ਲੱਗਿਆ ਕਿ ਡਾਕਟਰ ਕੋਲ ਕੱਲ੍ਹ ਚਲੇ ਜਾਵਾਂਗੇ, ਅੱਜ ਤਾਂ ਜ਼ਮੀਨ ਦੀ ਰਜਿਸਟਰੀ ਦੀ ਤਰੀਕ ਹੈ। ਜੇਕਰ ਤੁਸੀਂ ਜ਼ਮੀਨ ਦੀ ਰਜਿਸਟਰੀ ਨਹੀਂ ਕਰਵਾਓਗੇ ਤਾਂ ਅਸੀਂ ਘਰ ਦੀ ਰਜਿਸਟਰੀ ਕਿਵੇਂ ਕਰਵਾ ਸਕਾਂਗੇ? ਮੀਰਾ ਤੇ ਮਨੋਜ ਕਹਿਣ ਲੱਗੇ ਕਿ ਗੱਡੀ ਵਿੱਚ ਬੈਠ ਕੇ ਹੀ ਤਾਂ ਜਾਣਾ ਹੈ, ਰਜਿਸਟਰੀ ਕਰਵਾਉਣ ਤੋਂ ਬਾਅਦ ਤੁਹਾਨੂੰ ਡਾਕਟਰ ਕੋਲ ਲੈ ਜਾਵਾਂਗੇ। ਮੀਰਾ ਦਾ ਡੈਡੀ ਕਹਿਣ ਲੱਗਿਆ, ਬੇਟੀ ਮੇਰੀ ਤਬੀਅਤ ਸੱਚਮੁੱਚ ਠੀਕ ਨਹੀਂ ਹੈ। ਮੀਰਾ ਅਤੇ ਮਨੋਜ ਨੇ ਉਹਨਾਂ ਦੀ ਕੋਈ ਗੱਲ ਨਾ ਸੁਣੀ ਤੇ ਦੋਨੋਂ ਘਰ ਦੀ ਰਜਿਸਟਰੀ ਕਰਵਾਉਣ ਲਈ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਮੀਰਾ ਦੇ ਡੈਡੀ ਦੀ ਤਬੀਅਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ। ਉਹਨਾਂ ਨੇ ਮੀਰਾ ਨੂੰ ਫੋਨ ਕੀਤਾ, ਪਰ ਮੀਰਾ ਨੇ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਅਸੀਂ ਥੋੜ੍ਹੀ ਦੇਰ ਬਾਅਦ ਆ ਰਹੇ ਹਾਂ। ਫਿਰ ਉਹਨਾਂ ਨੇ ਨਿਸ਼ਾ ਦੇ ਘਰ ਵਾਲੇ ਨੂੰ ਫੋਨ ਕੀਤਾ, ਉਹ ਜਲਦੀ ਨਾਲ ਉਹਨਾਂ ਨੂੰ ਹਸਪਤਾਲ ਲੈ ਗਿਆ। ਜਦੋਂ ਮਨੋਜ ਅਤੇ ਮੀਰਾ ਆਪਣੇ ਪਿਤਾ ਜੀ ਨੂੰ ਲੈਣ ਘਰ ਆਏ ਤਾਂ ਉਹ ਉੱਥੇ ਨਹੀਂ ਸਨ। ਇਹ ਵੇਖ ਕੇ ਉਹਨਾਂ ਨੂੰ ਚਿੰਤਾ ਹੋਣ ਲੱਗੀ। ਮੀਰਾ ਨੇ ਆਪਣੇ ਡੈਡੀ ਨੂੰ ਫੋਨ ਲਗਾਇਆ, ਪਰ ਫੋਨ ਬੰਦ ਆ ਰਿਹਾ ਸੀ। ਨਿਸ਼ਾ ਦੇ ਘਰ ਵਾਲੇ ਨੇ ਮਨੋਜ ਨੂੰ ਫੋਨ ਕਰਕੇ ਡੈਡੀ ਦੀ ਹਾਲਤ ਬਾਰੇ ਦੱਸਿਆ ਤਾਂ ਮਨੋਜ ਗੁੱਸੇ ਨਾਲ ਕਹਿਣ ਲੱਗਿਆ, ਆਖਰ ਤੂੰ ਸਾਬਤ ਕੀ ਕਰਨਾ ਚਾਹੁੰਦਾ ਹੈ? ਤੂੰ ਡੈਡੀ ਨੂੰ ਹਸਪਤਾਲ ਲਿਜਾ ਕੇ ਮੈਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ? ਨਿਸ਼ਾ ਦਾ ਘਰ ਵਾਲਾ ਕਹਿਣ ਲੱਗਿਆ ਕਿ ਅੰਕਲ ਦੀ ਤਬੀਅਤ ਸੱਚਮੁੱਚ ਬਹੁਤ ਖਰਾਬ ਹੋ ਗਈ ਸੀ। ਚੈੱਕਅਪ ਕਰਨ ਤੋਂ ਬਾਅਦ ਡਾਕਟਰ ਨੇ ਜੋ ਨਿਸ਼ਾ ਦੇ ਘਰ ਵਾਲੇ ਨੂੰ ਅੰਕਲ ਦੀ ਤਬੀਅਤ ਬਾਰੇ ਦੱਸਿਆ, ਉਹ ਸੁਣ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਡਾਕਟਰ ਨੇ ਦੱਸਿਆ, ਜੇਕਰ ਇਹਨਾਂ ਨੂੰ ਹਸਪਤਾਲ ਲਿਆਉਣ ਵਿੱਚ ਥੋੜ੍ਹੀ ਦੇਰ ਹੋਰ ਹੋ ਜਾਂਦੀ ਤਾਂ ਇਹਨਾਂ ਦਾ ਬਚਣਾ ਮੁਸ਼ਕਲ ਸੀ। ਡਾਕਟਰ ਨੇ ਤਿੰਨ ਚਾਰ ਦਿਨ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰ ਲਿਆ। ਇਸ ਦੌਰਾਨ ਨਿਸ਼ਾ ਅਤੇ ਉਸਦੇ ਘਰ ਵਾਲੇ ਨੇ ਹੀ ਅੰਕਲ ਦੀ ਦੇਖਭਾਲ ਕੀਤੀ। ਮਨੋਜ ਅਤੇ ਮੀਰਾ ਕੋਲ ਤਾਂ ਆਪਣੇ ਡੈਡੀ ਲਈ ਬਿਲਕੁਲ ਹੀ ਟਾਈਮ ਨਹੀਂ ਸੀ। ਉਹਨਾਂ ਨੂੰ ਰਜਿਸਟਰੀ ਦੀ ਤਰੀਕ ਅੱਗੇ ਕਰਨੀ ਪਈ। ਜਦੋਂ ਮੀਰਾ ਤੇ ਡੈਡੀ ਹਸਪਤਾਲ ਤੋਂ ਘਰ ਆਏ ਤਾਂ ਮਨੋਜ ਨੇ ਕਿਹਾ ਕਿ ਡੈਡੀ ਪਲੀਜ਼ ਇਸ ਵਾਰ ਹਰ ਹਾਲਤ ਵਿੱਚ ਜ਼ਮੀਨ ਦੀ ਰਜਿਸਟਰੀ ਕਰਵਾ ਦੇਣਾ। ਕੁਝ ਦਿਨ ਬਾਅਦ ਰਜਿਸਟਰੀ ਦੀ ਤਰੀਕ ਵੀ ਆ ਗਈ। ਜੋ ਪੈਸੇ ਮੀਰਾ ਦੇ ਡੈਡੀ ਨੂੰ ਮਿਲੇ, ਉਹਨਾਂ ਨੇ ਉਸ ਵਿੱਚੋਂ ਤਿੰਨ ਕਰੋੜ ਰੁਪਏ ਮਨੋਜ ਤੇ ਮੀਰਾ ਨੂੰ ਦੇ ਦਿੱਤੇ ਅਤੇ ਕਹਿਣ ਲੱਗੇ ਕਿ ਬਾਕੀ ਬਚੇ ਦੋ ਕਰੋੜ ਮੇਰੇ ਕੋਲ ਹੀ ਰਹਿਣਗੇ। ਮਨੋਜ ਕਹਿਣ ਲੱਗਿਆ ਕਿ ਇਸ ਨਾਲ ਤਾਂ ਸਿਰਫ ਮਕਾਨ ਖਰੀਦਿਆ ਜਾਵੇਗਾ ਅਤੇ ਉਸ ਦੀ ਸਜਾਵਟ ਦਾ ਸਮਾਨ ਤਾਂ ਹਾਲੇ ਬਾਕੀ ਹੈ। ਤਾਂ ਡੈਡੀ ਕਹਿਣ ਲੱਗੇ, ਇਹ ਮੇਰੀ ਮਿਹਨਤ ਦੇ ਪੈਸੇ ਹਨ, ਇਹਨਾਂ ਦਾ ਜੋ ਕੁਝ ਕਰਨਾ ਹੈ ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਡੈਡੀ ਨੇ ਨਿਸ਼ਾ ਤੇ ਉਸਦੇ ਘਰ ਵਾਲੇ ਨੂੰ ਕੋਲ ਬੁਲਾਇਆ ਤੇ ਕਿਹਾ, ਮੈਂ ਪਿੰਡ ਵਿੱਚ ਜ਼ਮੀਨ ਵੇਚੀ ਹੈ, ਜਿਸ ਦੇ ਤਿੰਨ ਕਰੋੜ ਰੁਪਏ ਮੈਂ ਮਨੋਜ ਤੇ ਮੀਰਾ ਨੂੰ ਦੇ ਦਿੱਤੇ ਹਨ। ਬਾਕੀ ਬਚੇ ਦੋ ਕਰੋੜ ਮੈਂ ਤੁਹਾਨੂੰ ਦੇਣਾ ਚਾਹੁੰਦਾ ਹਾਂ। ਇਹ ਮੇਰਾ ਆਖਰੀ ਫੈਸਲਾ ਹੈ। ਮਨੋਜ ਡੈਡੀ ਦੀ ਗੱਲ ਸੁਣ ਕੇ ਬੇਚੈਨ ਹੋ ਗਿਆ ਤੇ ਕਹਿਣ ਲੱਗਿਆ, ਇਹ ਪੈਸੇ ਤਾਂ ਸਾਡੇ ਭਵਿੱਖ ਲਈ ਹਨ। ਡੈਡੀ ਮਨੋਜ ਦੀ ਗੱਲ ਨੂੰ ਵਿੱਚੋਂ ਟੋਕਦੇ ਹੋਏ ਕਹਿਣ ਲੱਗੇ, ਮੈਂ ਤੁਹਾਡੀਆਂ ਜ਼ਰੂਰਤਾਂ ਅਤੇ ਨੀਅਤ ਨੂੰ ਚੰਗੀ ਤਰ੍ਹਾਂ ਸਮਝ ਚੁੱਕਿਆ ਹਾਂ। ਹੁਣ ਮੈਨੂੰ ਲੱਗਦਾ ਹੈ ਕਿ ਮੈਨੂੰ ਆਪਣੇ ਘਰ ਚਲੇ ਜਾਣਾ ਚਾਹੀਦਾ ਹੈ। ਪਰ ਡੈਡੀ, ਤੁਸੀਂ ਪਿੰਡ ਵਿੱਚ ਇਕੱਲੇ ਕਿਵੇਂ ਰਹੋਗੇ? ਮੀਰਾ ਨੇ ਕਿਹਾ ਤਾਂ ਉਸਦੇ ਡੈਡੀ ਨੇ ਕਿਹਾ ਕਿ ਮੈਂ ਪਿੰਡ ਨਹੀਂ ਜਾ ਰਿਹਾ, ਮੈਂ ਨਿਸ਼ਾ ਤੇ ਉਸਦੇ ਘਰ ਵਾਲੇ ਦੇ ਨਾਲ ਜਾ ਰਿਹਾ ਹਾਂ, ਕਿਉਂਕਿ ਉਹਨਾਂ ਨੇ ਮੇਰਾ ਬਹੁਤ ਖਿਆਲ ਰੱਖਿਆ ਹੈ। ਅੰਕਲ ਦੀਆਂ ਗੱਲਾਂ ਸੁਣ ਕੇ ਨਿਸ਼ਾ ਤੇ ਉਸਦੇ ਘਰ ਵਾਲੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅੰਕਲ ਕਹਿਣ ਲੱਗੇ ਕਿ ਪੁੱਤਰ, ਜੋ ਕੁਝ ਵੀ ਤੁਸੀਂ ਮੇਰੇ ਲਈ ਕੀਤਾ ਹੈ, ਮੈਂ ਉਸ ਦਾ ਅਹਿਸਾਨ ਤਾਂ ਨਹੀਂ ਚੁਕਾ ਸਕਦਾ, ਪਰ ਮੇਰੇ ਬਾਕੀ ਬਚੇ ਪੈਸਿਆਂ ਉੱਪਰ ਸਿਰਫ ਤੁਹਾਡਾ ਹੱਕ ਹੋਵੇਗਾ। ਹੁਣ ਤੁਸੀਂ ਕਿਸੇ ਦੇ ਕਿਰਾਏ ਦੇ ਮਕਾਨ ਵਿੱਚ ਨਹੀਂ ਰਹੋਗੇ, ਤੁਸੀਂ ਆਪਣੇ ਖੁਦ ਦੇ ਘਰ ਵਿੱਚ ਰਹੋਗੇ। ਮੇਰੇ ਮਰਨ ਤੋਂ ਬਾਅਦ ਮੇਰਾ ਪਿੰਡ ਵਾਲਾ ਘਰ ਵੀ ਮੈਂ ਤੁਹਾਡੇ ਨਾਂ ਕਰਦਾ ਹਾਂ। ਨਿਸ਼ਾ ਤੇ ਉਸਦਾ ਘਰ ਵਾਲਾ ਕਹਿਣ ਲੱਗੇ ਕਿ ਤੁਸੀਂ ਸਾਡੇ ਨਾਲ ਰਹਿਣਾ ਚਾਹੁੰਦੇ ਹੋ, ਇਹ ਤਾਂ ਠੀਕ ਹੈ, ਪਰ ਇਸ ਰਿਸ਼ਤੇ ਵਿੱਚ ਪੈਸਿਆਂ ਨੂੰ ਨਾ ਲਿਆਓ। ਉਹਨਾਂ ਨੇ ਮੀਰਾ ਤੇ ਮਨੋਜ ਨੂੰ ਕਿਹਾ ਕਿ ਰਿਸ਼ਤੇ ਪੈਸੇ ਨਾਲ ਨਹੀਂ ਖਰੀਦੇ ਜਾਂਦੇ। ਨਿਸ਼ਾ ਅਤੇ ਉਸਦੇ ਘਰ ਵਾਲੇ ਨੇ ਮੈਨੂੰ ਸਹਾਰਾ ਦਿੱਤਾ ਅਤੇ ਮੇਰੀ ਦੇਖਭਾਲ ਕੀਤੀ। ਮੀਰਾ ਤੇ ਮਨੋਜ ਹੁਣ ਆਪਣੇ ਕੀਤੇ ਤੇ ਪਛਤਾ ਰਹੇ ਸੀ।